ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਟਾਈਮ ਹੋ ਗਿਆ ਜੀ 7 ਵੱਜ ਗਏ ਤੇ ਆਪਾਂ ਪਿੰਦਰ ਤੋਂ ਗੱਡੀ ਕਢਾਉਣੇ ਆ। ਤੁਹਾਨੂੰ ਦੱਸਦੇ ਹਾਂ ਕਿੱਥੇ ਜਾਣਾ। ਆ ਕੂਲਰ ਮੰਜਾ ਪਰਾਂ ਕਰਨਾ ਪੈਣਾ। ਮੰਜੇ ਹੀ ਪਰਾਂ ਕਰਦੀ ਕੂਲਰ ਦਾ ਹੀ, ਉਹ ਉਧਰੋਂ ਪਰਾਂ ਮੋੜ ਲੇਗਾ। ਚਲ। ਹੈਂ? ਵੜ ਲਿਆ। ਉਹ ਤੇ ਵੜ ਲਿਆ, ਵਿੰਗਾ ਕਰਤਾ ਸੀ ਉਹਨੇ। ਚੱਲ ਚੱਲ, ਤੂੰ ਕੱਪੜੇ ਪਾ, ਮੈਂ ਕਰਦੀ ਆਂ। ਬਸ ਇੱਥੋਂ ਹੀ ਮੁੜ ਜੂ ਇੰਨਾ ਕੁ। ਆ ਪੀਤੀ ਉੱਠੀ ਨਹੀਂ ਦੀ ਚਾਹ। ਪਿੰਦਰਾ, ਕੇਨੀ ਚ ਪਾਇਆ ਪਿਆ ਦੁੱਧ ਜਿਹੜਾ ਉਹਨਾਂ ਨੇ ਫੜਾਉਣਾ ਵੱਡੀ ਚ, ਚੰਗਾ? ਹਾਂ, ਹਾਂ। ਚਲੋ ਜੀ, ਅੱਜ ਹੈਗੀ ਹੈ ਤੀਜ। ਆਪਾਂ ਬਾਬੇ ਜੋਗੀ ਪੀਰ ਦੇ ਨਾ, ਅਸੀਂ ਜਦੋਂ ਮੱਝ ਸੂੰਦੀ ਹੈ, ਦੁੱਧ ਘਿਓ ਪਾ ਕੇ ਆਉਂਦੇ ਹੁੰਦੇ ਆ। ਇਹ ਨਾ ਚਹਿਲਾਂ ਦਾ ਸੀਗਾ, ਜਾਂਦੇ ਹੁੰਦੇ ਸੀ, ਅਸੀਂ ਤਾਂ ਨਹੀਂ ਪਿੰਡੋਂ ਜਾਂਦੇ, ਸਾਡੀ ਮੰਮੀ ਜਾਂਦੀ ਹੁੰਦੀ ਸੀ। ਤੇ ਅਸੀਂ ਨੇ ਵਿੱਚ ਦੀ, ਚਲੋ ਜੀ, ਹੁਣ ਆਪਾਂ ਚੱਲਦੇ ਆਂ। ਇਹ ਸਾਡੀ ਮੰਮੀ ਜਾਂਦੀ ਹੁੰਦੀ ਸੀ ਉੱਥੇ। ਇਹ ਹੈਗਾ, ਇਹ ਮਾਨਸਾ ਜ਼ਿਲ੍ਹੇ ਦਾ ਹੈਗਾ ਗੁਰੂ ਘਰ, ਉਹ ਬਣਿਆ ਹੋਇਆ ਬਾਬੇ ਦੀ ਸਮਾਧ। ਸਾਨੂੰ ਬਹੁਤ ਜ਼ਿਆਦਾ ਵੀ ਉੱਥੋਂ ਵਿਸ਼ਵਾਸ ਹੈ ਸਾਡਾ। ਸਾਡੇ ਵੀ ਮੰਨ ਲਓ ਮੱਝਾਂ 'ਚ ਤੁਹਾਨੂੰ ਦੱਸਦੇ ਹਾਂ, ਸਾਡੇ ਇੱਕ ਗਾਂ ਹੀ ਰਹਿ ਗਈ ਸੀ, ਮੱਝਾਂ ਸਾਰੀਆਂ ਖਰਾਬ ਹੋ ਗਈਆਂ, ਸਾਨੂੰ ਵੇਚਣੀਆਂ ਪਈਆਂ। ਉਸ ਤੋਂ ਬਾਅਦ ਅਸੀਂ ਉੱਥੇ ਜਾਣ ਲੱਗ ਗਏ ਸਾਡੀ ਮੰਮੀ ਦੇ ਨਾਲ ਨਾਲ। ਬਹੁਤ ਵਧੀਆ ਬਾਬੇ ਦੀ ਕਿਰਪਾ ਹੈ। ਹੁਣ ਅਸੀਂ ਵੀ ਜਿਹੜਾ ਹੈ ਨਾ ਉਹ ਹੁੰਦਾ, ਜਿਵੇਂ ਪੂਰਨਮਾਸੀ ਤੇ ਵੀ ਅਸੀਂ ਜਦੋਂ ਮੱਝ ਸੂੰਦੀ ਆ, ਉਹਦਾ ਦੁੱਧ ਘਿਓ ਪਾ ਕੇ ਆਉਂਦੇ ਹਾਂ ਤੇ ਵਧੀਆ ਲੱਗਦੀ ਹੈ ਇਹ ਗੱਲ। ਚਲੋ ਜੀ, ਬਾਹਲਾ ਤਾਂ ਹੈ ਨਾ ਆਪਾਂ ਅੰਧ ਵਿਸ਼ਵਾਸ 'ਚ ਪੈਂਦੇ ਨਹੀਂ, ਜਿੰਨਾ ਕੁ ਹੁੰਦਾ ਉਨਾ ਕੁ ਕਰ ਲੈਂਦੇ। ਚਲੋ ਜੀ, ਹੁਣ ਪਿੰਦਰ ਨੇ ਗੱਡੀ ਕੱਢਤੀ, ਆਪਾਂ ਚੱਲਦੇ ਹਾਂ ਤੇ ਮਿਲਦੇ ਹਾਂ ਆ ਕੇ। ਹੋ ਸਕਿਆ ਮੈਂ ਉੱਥੇ ਤੁਹਾਨੂੰ ਬਾਬੇ ਦੀ ਦਰਸ਼ਨ ਕਰਾਉਂਗੀ ਵੀ ਕਿਵੇਂ ਦੀ ਸਮਾਧ ਬਣੀ ਹੋਈ ਹੈ, ਕਿਵੇਂ ਹੈ। ਸਾਨੂੰ ਘੰਟਾ ਲੱਗ ਜਾਣਾ ਜੀ, ਉਰੋਂ 1 ਘੰਟਾ ਲੱਗਦਾ ਹੈ। ਆ ਜਾ ਭਾਈ। ਮਾਸੀ ਕਿੱਧਰ ਭੱਗ ਗਈ? ਹੁਣ ਦੁੱਧ ਦੱਸਣਾ ਦੀ। ਮੇਰੇ ਚੱਪਲਾਂ ਬਦਲਣੀਆਂ ਦੀ ਮੈਂ ਤਾਂ। ਚਲੋ ਜੀ, ਅਸੀਂ ਬਹੁਤ ਕਾਹਲੀ ਨਾਲ ਐਂ ਹੋਇਆ ਤੀ ਵੀ 8 ਵਜੇ ਨੂੰ ਮੁੜੇ, ਪਰ ਕੀ ਕਰੀਏ, ਮੱਝਾਂ ਮੁੱਝਾਂ ਦਾ ਹੋ ਜਾਂਦਾ ਹੈ ਨਾ, ਸਾਰਾ ਕੰਮ ਨਿਬੇੜ ਕੇ ਜਾਣਾ ਪੈਂਦਾ, ਇਕੱਲੇ ਬੰਦੇ ਨੂੰ ਬਹੁਤ ਔਖਾ ਹੈ। ਅੱਜ ਸਰਦਾਰ ਜੀ ਕੱਖ ਵੀ ਨਹੀਂ ਲੈ ਕੇ ਆਏ, ਕਹਿੰਦੇ ਫਿਰ ਬਾਹਲਾ ਲੇਟ ਹੋ ਜਾਵਾਂਗੇ, ਇਹਨਾਂ ਨੇ ਆ ਕੇ ਜਾਣਾ ਵੀ ਹੁੰਦਾ। ਸਾਰੇ ਪਾਸੇ ਭੱਜੇ ਭੱਜੇ ਫਿਰਦੇ ਰਹਿੰਦੇ ਆ। ਮਾਸੀ, ਦੁੱਧ ਪਾਇਆ ਪਿਆ ਗਲਾਸ 'ਚ, ਪਾ ਲਓ। ਆ ਜਾ। ਮੈਂ ਤਾਂ ਕੂਲਰ ਮੂਹਰੇ ਹਵਾ ਲੈਣੀਆਂ ਨੇ। ਤਾਂ ਨਹੀਂ ਆਣਾ। ਦੇਖੀ ਉਹਨੂੰ ਐ ਮੈਂ ਵੀ ਜਾਊਂ। ਆ ਜਾ, ਲੈ, ਉੱਥੇ ਬਹਿ ਗਿਆ, ਬੇਅੰਤ ਨੂੰ ਉਡੀਕਦਾ ਇਹ। ਮੈਨੂੰ ਗਾਲਾਂ ਕੱਢੀ ਜਾਊ ਛੇਤੀ ਛੇਤੀ। ਓਹੋ।
ਤਾਂ ਹੀ ਤਾਂ ਫੋਟੋਆਂ ਫੋਟੋਆਂ ਕਢਾ ਕੇ ਲਿਆ ਤੀ। ਸੈਫੀ, ਚੱਲ ਅੰਦਰ, ਮੋਬਾਈਲ ਚੱਕ ਲਿਆ ਤੂੰ। ਉਹ ਮਸੀ ਜਾਊ। ਪੱਖੇ ਬੰਦ ਕਰਿਆ। ਮਾਸੀ, ਰਸੋਈ ਦਾ ਬਾਹਰ ਆਇਆ ਆਉਂਦੀ। ਆ ਇੱਥੇ ਤਾਰ ਤੇ ਧੋਤੀਆਂ ਦੀਆਂ ਆ ਪਈਆਂ ਨੇ ਦੋ। ਚੱਲ ਬਈ। ਲੈ। ਇੰਦਰ ਦੇ ਫੋਨ 'ਚ ਪੈਸੇ ਪਾਉਣੇ ਤੇ ਹਜੇ। ਲਾਈਟ ਆ ਗਈ। ਕੁਛ ਨਹੀਂ। ਕਿੰਨਾ ਤਿੱਖਾ, ਹਜੇ ਭਾਦੋਂ ਤਾਂ ਚੜ੍ਹੀ ਵੀ ਨਹੀਂ, ਪਹਿਲੀ ਤਿੱਖੀ ਤਿੱਖੀ ਧੁੱਪ ਨਿਕਲਣ ਲੱਗੀ। ਆਹੋ, ਬੱਦਲ ਧੁੱਪ ਸਾਂਝੀ ਹੋਈ ਪਈ ਆ, ਦੇਖੀ ਦੀਂਹਦਾ ਨਹੀਂ ਕੁਛ।
ਇੱਕ ਚ ਤਾਂ ਹਿਲਦਾ।
ਮੱਛੀਆਂ ਫਿਰਦੀਆਂ ਨੇ ਇੱਥੇ, ਪਤਾ ਨਹੀਂ ਕਿੱਧਰ ਭੱਜ ਗਈਆਂ। ਇਹ ਤਾਂ ਵਧੀਆ ਹੋ ਗਿਆ ਇਹ। ਵਧੀਆ। ਆ ਜਾ। ਵਾਹਿਗੁਰੂ।
ਚਲੋ ਜੀ, ਆਪਾਂ ਪਹੁੰਚ ਗਏ ਜੋਗੀ ਪੀਰ। ਇੱਕ ਘੰਟਾ ਲੱਗ ਗਿਆ ਸਾਨੂੰ। ਇੱਥੇ ਹਜੇ ਭੀੜ ਨਹੀਂ ਹੈਗੀ ਨਾ ਕੁਛ, ਅਗਲੇ ਤੀਜ ਤੇ ਮੇਲਾ ਭਰੂਗਾ, ਉਦੋਂ ਜ਼ਿਆਦਾ ਇਕੱਠ ਹੋਊ ਸੀ, ਤਾਂ ਕਰਕੇ ਹੁਣ ਜਾ ਆ ਗਏ, ਫਿਰ ਔਖਾ ਹੋ ਜਾਂਦਾ। ਆਪਾਂ ਤੁਹਾਨੂੰ ਬਾਬਾ ਜੋਗੀ ਪੀਰ ਦੇ ਦਰਸ਼ਨ ਕਰਾਉਣਾ। ਬਹੁਤ ਵੱਡੀ ਸਮਾਧ ਬਣੀ ਪਹਿਲਾਂ ਵਾਲੀ, ਹੁਣ ਇਹਦੀ ਮੁਰੰਮਤ ਹੋ ਰਹੀ ਹੈ ਨਵੀਂ। ਦੇਖੋ, ਬਹੁਤ ਸਰਧਾ ਵਾਲੇ ਲੋਕ ਆਉਂਦੇ ਨੇ ਇੱਥੇ। ਸਰਧਾ ਹੈਗੀ ਜੀ, ਮੈਨੂੰ ਵੀ ਵਧੀਆ ਸਰਧਾ। ਇੱਥੇ ਅਸੀਂ ਮੱਝ ਸੂਈ ਤੋਂ ਆਉਂਦੇ ਹੁੰਦੇ ਹਾਂ, ਤੁਹਾਨੂੰ ਮੈਂ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਜੀ। ਹੁਣ ਆਪਾਂ ਬਾਬਾ ਜੋਗੀ ਪੀਰ ਦਾ ਘੋੜਾ ਲੱਗਿਆ ਹੈ ਅੰਦਰ, ਉਹ ਦਿਖਾਉਂਦੇ ਆ। ਤੂੰ ਪਹਿਲਾਂ ਮੱਥਾ ਟੇਕਦੇ, ਫਿਰ ਮੈਂ ਫੋਨ ਫੜੂੰ। ਇੱਥੇ ਟੇਕਦੇ ਹਾਂ।
ਬੰਦ ਕਰੀ।
ਚੱਲ ਰਹੀ ਹੈ। ਚਲੋ ਜੀ, ਆਪਾਂ ਨੇ ਉੱਧਰ ਮੱਥਾ ਟੇਕ ਲਿਆ। ਹੁਣ ਆ ਗਏ ਇੱਥੇ ਆਪਾਂ ਲੰਗਰ 'ਚ। ਆਪਾਂ ਚਾਹ ਪੀ ਲਈ ਤੇ ਚਾਹ ਪੀ ਕੇ ਮੈਂ ਨਾ ਇੱਥੇ ਬਰਤਨਾਂ ਦੀ ਸੇਵਾ ਕਰੂੰਗੀ। 10 ਕੁ ਮਿੰਟ ਸਰਦਾਰ ਜੀ ਖੜ੍ਹ ਜਾਣਗੇ ਉੱਥੇ। ਤੇ ਹਜੇ 9 ਕੁ, 8:45 ਹੋਏ ਨੇ, 9 ਕੁ ਵਜੇ ਚੱਲਾਂਗੇ, 15 ਕੁ ਮਿੰਟ ਲਾ ਦਾਂਗੇ ਆਪਾਂ। ਉਸ ਤੋਂ ਬਾਅਦ ਬਸ 10 ਕੁ ਵਜੇ ਘਰੇ ਵਗ ਜਾਂਗੇ। ਟਾਈਮ ਹੈਗਾ ਹਜੇ 15 ਕੁ ਮਿੰਟਾਂ ਦਾ।
ਤੇ ਬਹੁਤ ਵਧੀਆ ਆਪਾਂ ਨੇ ਮੱਥਾ ਟੇਕ ਲਿਆ। ਸੀਟ ਦੇ ਵਿੱਚ ਹੀ ਮੈਂ ਹਰੇਕ ਥਾਂ ਸੁਨੇਹਾ ਸੁਨੇਹਾ ਜਾ ਕੇ ਸੀਟ 'ਚ ਹੀ ਮੱਥਾ ਟੇਕ ਆਉਂਦੀ ਜੀ, ਭੀੜ 'ਚ ਬਹੁਤ ਔਖਾ ਹੋ ਜਾਂਦਾ। ਇੱਕ ਮੈਥੋਂ ਲੱਤਾਂ ਨਾਲ ਖੜਿਆ ਨਹੀਂ ਜਾਂਦਾ ਤੇ ਇਸ ਕਰਕੇ ਹੋ ਜਾਂਦਾ। ਤੇ ਹੁਣ ਆਪਾਂ ਬਸ ਮੈਂ ਬਰਤਨਾਂ ਦੀ ਸੇਵਾ ਕਰੂੰਗੀ, ਕਿਉਂ ਇੱਥੇ ਰਾਤ ਰੂਤ ਨੂੰ ਸੰਗਤ ਜਿਹੜੀ ਪ੍ਰਸਾਦਾ ਪਾਣੀ ਛਕਦੀ ਹੈ, ਉਹਦੇ ਵਾਲੇ ਬਰਤਨ ਕਾਫੀ ਹੋਏ ਪਏ। ਤੇ ਚੱਲ ਆਪਾਂ 15 ਮਿੰਟਾਂ 'ਚ ਸੇਵਾ ਕਰਾ ਦਿੰਦੇ ਹਾਂ, ਉਸ ਤੋਂ ਬਾਅਦ ਚੱਲਾਂਗੇ ਜੀ ਘਰ ਨੂੰ। ਚਲੋ ਜੀ, ਆਪਾਂ ਮੱਥਾ ਟੇਕ ਆਏ, ਹੁਣ ਚੱਲਦੇ ਹਾਂ, 9:30 ਹੋ ਗਏ। ਖੋਲ੍ਹੀਂ ਲੌਕ। ਹਾਂਜੀ, ਕੀ ਕਰੇਂਗੀ? ਦਾਨ ਲੈ ਕੇ ਕੀ ਕਰੇਂਗੀ ਤੂੰ? ਚੱਪਲਾਂ ਪਵਾਵੇਂਗੀ? ਪਵਾਉਣੀਆਂ ਨਹੀਂ ਤੈਂ? ਹੈਂ? ਲੈ, ਗੱਡੀ ਤਾਂ ਚਲਾ ਲੈਂਦਾ, ਉਦੋਂ ਨੂੰ ਠੰਡੀ ਹੋ ਜਾਂਦੀ।
ਆ ਕੇ ਮੁੜ ਗਿਆ ਉਰੋਂ, ਫਿਰ ਮੈਂ ਕਿਹਾ ਚੱਲ ਵਧੀਆ ਕਰਕੇ ਆਉਂਦੇ ਹਾਂ।
ਮੈਂ ਉਹ ਪਏ ਤੇ ਖਾਸੇ, ਮੈਂ ਕਿਹਾ ਚੱਲ 10 ਮਿੰਟ ਲਾ ਦਿੰਦੇ ਆ। ਹੁਣ ਗਰਮੀ ਜੀ ਹੋ ਗਈ ਹੈ ਨਾ। ਦਿਨੇ ਤਾਂ 10-11 ਵਜੇ ਹੋ ਜਾਂਦਾ ਗੁੰਮ ਜਾ। ਕੈ ਵੱਜ ਗਏ? ਹਜੇ ਤਾਂ 9 ਹੀ ਵੱਜੇ ਨੇ ਨਾ। ਵਾਹਿਗੁਰੂ। ਕਿੱਧਰੋਂ ਆ ਗਈ ਬੱਸ? ਉਹ ਆ ਗਈ। ਉਹ ਤਾਂ ਇੱਥੇ ਬੱਸਾਂ ਵੀ ਛੇਤੀ ਆਈ ਜਾਂਦੀਆਂ ਨੇ। ਗੱਲ ਕਰ, ਘੰਟੇ ਬਾਅਦ ਆਉਂਦੀ ਹੈ ਇੱਕ। ਆਊਟਸਾਈਡ ਹੀ ਲੈ ਕੇ ਜਾਏਗਾ? ਚੱਲ, ਇੱਕੋ ਹੀ ਹੈ, ਸਕੂਟਰੀ ਜੀ ਲੰਘ ਜੂਗੀ।
ਇੱਧਰਲਾ ਪਾਸਾ ਹੋ ਚੱਲ।
ਹਾਂ।
ਕੱਢ ਲਾਂ?
ਲੈ ਜਾ, ਹੁਣ ਕਿਹੜਾ ਕੀ ਹੈ, ਖਾਲੀ ਤਾਂ ਹੈਗਾ। ਜੇ ਤਾਂ ਕੁਛ ਹੋਵੇ ਫਿਰ ਵੀ ਹੈ।
ਆਹ ਬਾਗ ਤਾਂ ਪਹਿਲਾਂ ਇਹਦਾ ਬਾਬੇ ਦੀ ਲਾਤਾ ਨਾ। ਉਹ ਗੱਡੀ ਆ ਗਈ।
ਅਮਰੂਦਾਂ ਦੇ? ਹਾਂ। ਸਾਈਡ।
ਅਮਰੂਦ, ਤੋਰੀਆਂ।
ਤੋਰੀਆਂ ਤਾਂ ਇੱਥੇ ਬਾਹਲੀਆਂ ਲੱਗਦੀਆਂ ਨੇ। ਮੈਂ ਤਾਂ ਕਹਿੰਦਾ ਉਹ ਆਊਟਸਾਈਡ ਲਈ ਜਾਂਦੇ ਹੋ। ਆਦੇ ਬੱਸਾਂ ਵਾਲੇ ਆਏ ਢਾ ਢਾ ਕਰ ਕਰ ਡਰਾ ਦਿੰਦੇ ਨੇ ਅਗਲੇ ਨੂੰ।
ਮੈਂ ਨਹੀਂ ਪਤਾ ਇੱਧਰ ਜਾਊਗਾ, ਇੱਧਰ।
ਇੱਧਰ ਹੀ ਮੋੜੂ, ਕੱਢ ਲੈ ਪਰਾਂ।
ਇੱਧਰ।
ਭੀਖੀ ਵਾਲੀ ਹੋ। ਚੱਲ, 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 ਇੱਧਰ ਤਾਂ ਕੀ ਹੈ? ਅਮਰੂਦ ਓਏ। ਅਮਰੂਦ ਨੇ ਹਨਾ, ਹਾਂ। ਆਪਣੇ ਅਮਰੂਦ ਲੱਗੀ ਨਹੀਂ ਐਤਕੀ।
ਐਤਕੀ ਘੱਟ ਨੇ।
ਜਮੀ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ।
ਆ ਸੜਕ ਵਾਲੇ ਤੇ ਵੀ ਥੋੜੀ ਨੇ ਉੱਧਰ।
ਇਹਨਾਂ ਦੇ ਇੱਧਰ ਮਿਸਰ ਵਾਲੀ ਮੋਟਰ ਤੇ ਵੀ ਹੁੰਦੇ ਤੇ ਉੱਥੇ ਵੀ ਨਹੀਂ ਲੱਗੇ। ਇੱਧਰ ਸਾਰੀਆਂ ਹੈ ਵੀ ਪਹਾੜੀ।
ਪਤਾ ਲੱਗਣ ਲੱਗ ਜਾਂਦਾ।
ਇਹ ਰੋਡ ਤੇ ਤਾਂ ਸਾਰੀ ਜ਼ਿਆਦੀ ਨੇ।